ਰਾਹੇ ਟੂਟੀ ਗਾਂਡਨ ਸਦਾ ਹਰ ਜਾਪ ਅਬਿਨਾਸੀ।
ਅਮਿਤ ਭਾਜੀ, ਕੈਮਰਾ ਪਿੱਛੇ।
ਸਗਲੀ ਕੀ ਚਿੰਤਾ ਜਿਸ ਮਨ ਮਾਹੇ। ਭੂਲੇ ਮਾ ਵਸ ਰਹਿ
ਵਾਣਾ ਵਾਣਾ।
ਪਾਹੇ ਨ ਸਾਕੇ ਜਾਲੇ। ਗੁਰ ਜੈਸਾ ਨਾਹੀ ਕੋ ਦੇਵ। ਗੁਰ ਕਾ ਬਚਨ ਬਸੈ ਜੀ ਨਾਲੇ। ਗੁਰ ਕਾ ਬਚਨ ਬਸੈ ਜੀ ਨਾਲੇ। ਗੁਰ ਬਿਨ ਕੋ।
ਅਮਿਤ ਭਾਈ, ਸ਼ਾਮ ਭਾਈ, ਕੈਮਰਾ ਲੱਗਿਆ ਪਿੱਛੇ।
ਸਾਡੇ ਮੈਂਬਰ ਵੀ ਹੈ ਜੀ, ਮਿਹਰਬਾਨੀ, ਧੰਨਵਾਦ ਜੀ ਬਾਈ।
ਕਿੱਧਰ ਦੀ ਜਾਣਾ ਸੀ? ਚਲੋ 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 ਵੀਰੇ।
ਅੱਜ ਅਸੀਂ ਸਾਰੇ ਲੱਖਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੀ ਤਰ੍ਹਾਂ ਅੱਜ Muktsar Sahib ਦੀ ਪਵਿੱਤਰ ਧਰਤੀ ਦੇ ਉੱਪਰ ਮਾਘੀ
ਮੇਲੇ ਦੇ ਉੱਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤਮਸਤਕ
ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ, ਪੂਰੀ ਕਾਇਨਾਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਅੱਗੇ, ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ, ਆਪਾਂ ਸਾਰਿਆਂ ਨੂੰ ਇੰਨੀ ਕੁ ਤਾਕਤ, ਇੰਨਾ ਕੁ ਬਲ, ਇੰਨੀ ਕੁ ਸਮੱਤ ਬਖਸ਼ਣ ਕਿ ਆਪਾਂ ਮੁੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਹੈ ਜਿਹੜਾ ਉਹ ਬਣਾ ਸਕੀਏ। ਸੋ ਅੱਜ ਇਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖੇ।